ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 77176 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਹੈ ਬਾਈ ਜੀ, ਜਿਹਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਤਿੰਨ ਗੱਭਣਾਂ ਤਿਆਰੀ ਵਾਲੀਆਂ ਵਹਿੜਾਂ ਤੇ ਇੱਕ ਬਾਈ ਜੀ ਤੋਕੜ ਗੱਭਣ ਵਹਿੜ ਬਹੁਤ ਚੰਗੀ ਕਾਲੀ ਡੱਬੀ ਬਾਈ ਜੀ। ਤੇ ਚਾਰ ਨਗ ਆ ਬਾਈ ਜੀ ਹੁਣਾਂ ਕੋਲੇ। ਚਾਰਾਂ ਨਗਾਂ ਦੇ ਵਿੱਚੋਂ ਕਿਸੇ ਵੀਰ ਦੇ ਕੋਈ ਵੀ ਪਸੰਦ ਹੋਇਆ ਤੇ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ ਬਾਈ ਜੀ?
ਆਪਣੇ ਕੋਲੇ ਨਗ ਵੀਡੀਓ ਵਾਸਤੇ ਤਾਂ ਚਾਰ ਆ ਗਏ।
ਹਾਂਜੀ।
ਵੈਸੇ ਨਗ ਹੈਗੇ ਸੀਗੇ ਆਪਣੇ ਕੋਲੇ ਨੌ।
ਹਾਂਜੀ।
ਇੱਕ ਗਾਂ ਆਪਣੀ ਵਿਕ ਗਈ।
ਹਾਂਜੀ।
ਚਾਰ ਉਧਰ ਵੈਸੇ ਖੜੇ ਆ ਉੱਧਰ।
ਠੀਕ ਆ ਬਾਈ ਜੀ।
ਦਿਖਾ ਦਿਓ ਉਧਰ ਵੀ ਖੜੇ।
ਠੀਕ ਆ ਬਾਈ ਜੀ। ਆ ਲਓ ਬਾਈ ਜੀ, ਨਗ ਤਾਂ ਬਾਈ ਜੀ ਹੁਣਾਂ ਕੋਲੇ ਨੌ ਸੀਗੇ, ਇੱਕ ਗਾਂ ਸੇਲ ਹੋ ਗਈ ਆ ਤੇ ਬਾਕੀ ਹਾਂਜੀ, ਆਹ ਗਾਂ ਬਾਈ ਜੀ ਹੁਣਾਂ ਕੋਲੇ ਕੱਲ੍ਹ ਦੀ ਸੂਈ ਵੀ ਆ, ਮਗਰ ਇਹਦੇ ਬੱਚਾ ਕਿ ਵੱਛੀ? ਵੱਛੀ ਆ ਜੀ। ਤੇ ਆਹ ਬਾਈ ਜੀ ਗੱਭਣ ਵੈੜ, ਦੂਜਾ ਨੰਬਰ ਵੈੜ ਵਿਕੀ ਵੀ ਆ ਤੇ ਇੱਕ ਡੱਬੀ ਵੈੜ ਉਧਰ ਖੜੀ ਆ ਜੀ, ਜਰਸੀ ਆ ਜੀ। ਆਹ ਵੈੜ ਹਜੇ ਕੱਚੀ ਆ ਜੀ। ਤੇ ਬਾਕੀ ਆਹ ਚਾਰ ਨਗ ਬਾਈ ਜੀ ਹੁਣਾਂ ਕੋਲੇ ਅੱਜ ਮੌਕੇ ਤੇ ਤਿਆਰ ਵਿਕਰੀ ਵਾਲੇ ਆ। ਇਹਨਾਂ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਤੇ ਬਾਈ ਜੀ, ਕੀ ਡਿਟੇਲ ਆ ਜੀ ਇਹਨਾਂ ਦੀ ਪਹਿਲਾ ਨੰਬਰ ਵੈੜ ਦੀ ਜੀ?
ਪਹਿਲਾ ਸੂਆ ਬਈ ਵੈੜ।
ਹਾਂਜੀ।
ਮੂੰਹੋਂ ਮੰਨ ਕੇ ਚਲੋ ਚਾਰ ਦੰਦ ਹੋ ਗਏ, ਛਿੱਗੀ ਬਣ ਰਹੀ ਆ।
ਹਾਂਜੀ।
ਛਿੱਗੀ ਹੋ ਰਹੀ ਆ ਤੇ ਮੰਨ ਕੇ ਚਲੋ ਵੀ ਇਹ ਅੱਜ ਰਾਤ ਨੂੰ ਸੂ ਵੀ ਸਕਦੀ ਆ।
ਹਾਂਜੀ।
ਤੇ ਇੱਕ ਅੱਧਾ ਦਿਨ, ਦੋ ਦਿਨ ਲੈ ਵੀ ਸਕਦੀ ਆ।
ਹਾਂ, ਦੋ ਦਿਨ ਲੈ ਵੀ ਸਕਦੇ ਹਾਂ, ਵਾਹਿਗੁਰੂ ਦੇ।
ਵੈੜ ਹੈਗਾ।
ਹਾਂਜੀ, ਹਾਂਜੀ।
ਬਾਕੀ ਕੋਈ ਪਤਾ ਨਹੀਂ ਇਹਦਾ।
ਠੀਕ ਹੈ ਜੀ।
ਬਣਨ ਬੁਣਨ ਵਾਲੇ ਤਾਂ ਬਹੁਤ।
ਹਾਂ, ਬਣੂ ਕਰੂ ਦਾ ਬਹੁਤ ਬਾਈ ਜੀ, ਤਿਆਰੀ ਬਹੁਤ ਆ ਹਨਾ।
ਅੱਜ ਬਹੁਤ ਤਿਆਰੀ ਕਰੀ ਬੈਠੀ ਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਤਿਆਰੀ ਚੰਗੀ ਆ, ਲੇਵਾ ਕਰਮ ਵਾਲੀ ਦਾ ਬੜਾ ਚੰਗਾ, ਫੁੱਟਬਾਲ ਵਰਗਾ ਲੇਵਾ।
ਜਮਾਂ ਮੈਂ ਕਹਿੰਦਾ ਵੀ ਚਾਰੇ ਪਾਸੋਂ ਫਸੀ ਪਈ ਆ।
ਹਾਂਜੀ, ਹਾਂਜੀ, ਹਾਂਜੀ।
ਕਿਸੇ ਪਾਸੇ ਭੂਰਾ ਢਿੱਲ ਵੀ ਨਹੀਂ।
ਹਾਂਜੀ, ਢਿੱਲ ਵਿੱਲ ਕੋਈ ਨਹੀਂ ਗੀ, ਕੋਈ ਟੁੱਟਣ ਭੱਜਣ ਵਾਲਾ ਲੇਵਾ ਹੈ ਨਹੀਂ ਜੀ। ਲਓ ਜੀ, ਪਹਿਲਣ ਵੈੜ ਚਾਰ ਸੂਏ ਸੂ ਵੀ ਜਾਵੇ, ਲੇਵਾ ਤੋੜਦੀ ਭੰਨਦੀ ਵੀ ਨਹੀਂ।
ਜਮਾਂ ਨਹੀਂ, ਜਮਾਂ ਨਹੀਂ।
ਹਾਂਜੀ, ਤੇ ਤੋਰ ਕੇ ਵਿਖਾ ਦਿਓ ਬਾਈ ਜੀ। ਲਓ ਬਾਈ ਜੀ, ਤੋਰ ਚਾਲੇ ਦੀ ਤੁਹਾਨੂੰ ਚੈੱਕ ਕਰਾਉਣੇ ਆ। ਥਣ ਵੀ ਚੰਗਾ ਕੱਢ ਜਾਣਾ ਹਨਾ।
ਥਣ ਥੁਣ ਬਹੁਤ ਆ।
ਜਿਵੇਂ ਪਹਿਲਣ ਵੈੜ ਚੰਗਾ ਸੋਹਣਾ ਥਣ।
ਮੈਂ ਕਹਿੰਦਾ ਇਦੂੰ ਇਦੂੰ ਵੀ ਚੰਗਾ ਕੱਢਣਾ ਹਜੇ ਜਦੋਂ ਭਲ ਭੁੱਲ ਹੈਗੀ।
ਚਾਰ ਹੀ ਥਣ ਆ। ਸਹੀ ਹੈ ਜੀ।
ਹੁਣ ਵੀ ਬਹੁਤ।
ਫੇਸ ਕੁਆਲਿਟੀ ਵੀ ਬਾਈ ਜੀ ਬਹੁਤ ਸੋਹਣੀ ਆ, ਕਾਲੀ ਡੱਬੀ ਆ। ਲੇਵੇ ਦੀ ਤਿਆਰੀ ਸੁੱਖ ਨਾਲ ਕਰਮ ਵਾਲੀ ਦੀ ਬਹੁਤ ਚੰਗੀ ਆ। ਦਿਨ ਵੀ ਹਜੇ ਦੋ ਚਾਰ ਲੈ ਜੇ ਤਾਂ ਲੈ ਹੀ ਜਾਵੇ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਚਾਰ ਹੀ ਥਣ ਆ, ਪੂਰੇ ਗੈਪ ਚ ਲੱਗੇ ਆ, ਹੱਥੀਂ ਚਵਾਈ ਵਾਲੇ ਆ, ਕੋਈ ਫੋੜ ਨਹੀਂ ਛਾਂਗ ਨਹੀਂ ਬਾਈ ਜੀ। ਲਓ ਜੀ, ਤੋਰ ਚਾਲ ਤੁਹਾਨੂੰ।
ਹੈਗੀ ਜਮਾਂ।
ਹਾਂਜੀ।
ਜਿਵੇਂ ਮਰਜ਼ੀ ਇਹ ਤੋਂ ਜਿੰਨਾ ਮਰਜ਼ੀ ਦੁੱਧ ਬੰਦਾ ਲੈ ਲੇ।
ਹਾਂਜੀ।
ਪਹਿਲੇ ਸੂਏ ਮੰਨ ਕੇ ਚੱਲੋ 20-22 ਕਿਲੋ ਦੁੱਧ ਨਾਰਮਲ ਹੀ ਪਾਉਣਾ ਹੈਗਾ।
ਠੀਕ ਹੈ ਜੀ।
ਪਲੱਸ ਤਾਂ ਬਣਾ ਦੇ ਕਰਦੇ।
ਠੀਕ ਹੈ ਜੀ।
ਇਦੂੰ ਥੱਲੇ ਨਹੀਂ ਜਾਂਦੀ।
ਠੀਕ ਹੈ ਜੀ।
ਹਾਂਜੀ।
ਵੈੜ ਚੰਗੀ ਦੁੱਧ ਲਈ ਆ।
ਹਾਂ, ਪੂਰਾ ਜਿਹੜੇ ਹਿਸਾਬ ਨਾਲ ਇਹਨੇ ਥੱਲੋਂ ਆਪਦੀ ਤਿਆਰੀ ਇਹਦੀ, ਉਹ ਹਿਸਾਬ ਨਾਲ ਮੰਨ ਕੇ ਚੱਲੋ ਭਲਾ ਦੀ ਇਹਨੂੰ ਆਪਾਂ 30 ਵੀ ਕਹਿ ਦਈਏ ਤਾਂ ਵੀ ਅਗਲਾ ਕਹੂਗਾ ਵੀ ਹਾਂ ਦੇ ਦੂਗੀ।
ਹਾਂਜੀ। ਠੀਕ ਹੈ ਜੀ।
20-22 ਕਿਲੋ ਨਾਰਮਲ ਦੁੱਧ ਇਹਨੇ ਪਾਈ ਜਾਣਾ।
ਹੱਕ ਵੀ ਹੈਗਾ ਜੀ, ਲੇਵੇ ਦੀ ਤਿਆਰੀ ਸੋਹਣੀ ਹੈ, ਬਾਕੀ ਪਤਲੀ ਚਮੜੀ ਦਾ ਲੇਵਾ ਜੀ।
ਹਾਂ, ਜਮਾਂ ਪਤਲੀ।
ਹਾਂਜੀ, ਹਾਂਜੀ।
ਜਮਾਂ ਪੂਰੀ ਜਮਾਂ ਚਮੜੀ ਜਮਾਂ ਕਾਗਜ਼ ਵਰਗੀ।
ਹਾਂਜੀ, ਹਾਂਜੀ। ਹਾਂ, ਵੈੜ ਵੀ ਪਤਲੀ ਚਮੜੀ ਦੀ, ਲੇਵਾ ਵੀ ਪੂਰਾ ਪਤਲੀ ਚਮੜੀ ਦਾ, ਦੁੱਧ ਵਾਲਾ ਲੇਵਾ ਜੀ ਜਿੰਨਾ ਹੈਗਾ।
ਜਿੰਨਾ ਵੀ ਆ ਦੁੱਧ ਵਾਲਾ ਲੇਵਾ ਸਾਰਾ।
ਹਾਂਜੀ।
ਆਏ ਨਹੀਂਗਾ ਵੀ ਕਿਸੇ ਪਾਸੋਂ ਟੁੱਟਵਾਂ ਭੱਜਵਾਂ ਕਿਸੇ ਪਾਸੋਂ, ਐ ਜਮਾ ਬੰਦ ਲੇਵਾ ਜਮਾ।
ਸਹੀ ਹੈ ਜੀ। ਆ ਲਓ ਬਾਈ ਜੀ, ਨੇੜ ਤੋਂ ਥਣ ਲੇਵਾ ਤੁਹਾਨੂੰ ਚੈੱਕ ਕਰਾਉਣੇ ਆ।
ਆਹ ਦੇਖੋ ਸੂ ਤੱਕ ਲੱਗਿਆ ਪਿਆ ਹਜੇ ਨੇ ਆ ਵੀ ਸਾਰਾ ਭਰਨਾ ਆ, ਸਾਰਾ ਭਰਨਾ ਇਹਨੇ।
ਤਾਂ ਤੀਕ ਲੇਵਾ ਚੜਾਉਣਾ ਹਜੇ ਵੈੜ ਨੇ, ਜਰਾਬ ਨੂੰ ਚੜਨਾ ਬਾਈ ਜੀ।
ਆਹ ਦੇਖੋ, ਹਾਂ ਜਮਾ।
ਲੇਵਾ ਬਹੁਤ ਚੰਗਾ ਸੁੱਖ ਨਾਲ ਸੋਹਣਾ, ਤੇ ਥਣ ਵੀ ਕਰਮ ਵਾਲੀ ਨੂੰ ਰੋਕ ਲਓ ਮਾੜੇ, ਥਣ ਵੀ ਚੈੱਕ ਕਰਾ ਦਈਏ।
ਹਾਂ
ਲਓ ਬਾਈ ਜੀ, ਥਣ ਵੀ ਨੇੜ ਤੋਂ ਤੁਹਾਨੂੰ ਚੈੱਕ ਕਰਾ ਦਿੰਦੇ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਨਿਸ਼ਾਨ ਨਹੀਂ, ਮੁੱਠੀ ਵਾਲਾ ਥਣ ਆ ਬਾਈ।
ਮੁੱਠੀ ਵਾਲਾ ਥਾਣਾ ਮਾਰੇ ਵੀ। ਕੋਈ ਵੀ ਕੋਈ ਫੋੜ ਛਾਂਗ ਨਹੀਂ, ਜਮਾ ਸਾਫ ਸੁਥਰੀ, ਕਿਸੇ ਪਾਸੇ ਕੋਈ ਐ ਫੈਂਸੀ ਦਾ ਦਾਗ ਵੀ ਨਹੀਂਗਾ।
ਹਾਂਜੀ ਹਾਂਜੀ। ਬਾਕੀ ਇਹ ਤੁਹਾਨੂੰ ਕਿਸੇ ਦੀ ਸਮੱਸਿਆ ਵੀ ਨਹੀਂ ਆਉਂਦੀ ਬਾਈ, ਥਣ ਸੋਹਣਾ।
ਜਮਾ ਜਮਾ ਨਹੀਂ ਬਈ, ਉਹ ਦੂਜੇ ਮੋਟੇ ਥਾਂ ਆਪਾਂ ਲੈ ਤਾਂ ਲੈਂਦੇ ਆ।
ਹਾਂਜੀ, ਜਿਵੇਂ ਬਾਹਲਾ ਨਜਾਇਜ਼ ਵੱਡਾ ਥਣ, ਨਜਾਇਜ਼ ਮੋਟਾ ਥਣ, ਉਹ ਜਿਹਨੂੰ ਹਾਂਜੀ ਹਾਂਜੀ ਇਨਫੈਕਸ਼ਨ ਵਗੈਰਾ ਦਾ ਰਹਿੰਦਾ।
ਹਾਂ ਉਹ ਸਫਾਈ ਹੋ ਜਾਂਦੀ ਬਈ। ਹਾਂ
ਵੈੜ ਸੁੱਖ ਨਾਲ ਕਰਮ ਵਾਲੀ ਬਹੁਤ ਚੰਗੀ ਹੈ, ਜਿੰਨੀ ਵੀ ਹੈਗੀ ਆ ਤੇ ਚੰਗੀ ਆ ਬਾਈ, ਕਿਸੇ ਵੀਰ ਦੇ ਪਸੰਦ ਆਵੇ।
ਜਿਹਨੇ ਬਾਈ ਕੱਲੀ ਕਦੀ ਰੱਖਣੀ ਆ ਨਾ, ਉਹਦੇ ਵਾਸਤੇ ਤਾਂ ਤੋਹਫਾ ਹੀ ਹੈਗਾ, ਸ਼ੌਂਕ ਵਾਸਤੇ ਜਿਹਨੇ ਬੰਦੇ ਨੇ ਰੱਖਣੀ ਹੈਗੀ।
ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ ਹਾਂਜੀ,
ਹਾਂ ਬਾਕੀ ਜਿਹਨੇ ਦੁੱਧ ਤੇ ਰੱਖਣੀ ਉਹਦੇ ਵਾਸਤੇ ਤਾਂ ਫਿਰ ਜਮਾ ਚੀਜ਼ ਹੈਗੀ ਹੈਗੀ ਆ।
ਸਹੀ ਹੈ ਜੀ, ਸਹੀ ਹੈ।
ਕਈ ਬੰਦੇ ਸ਼ੌਂਕ ਵਾਸਤੇ ਰੱਖਦੇ ਹੁੰਦੇ ਆ, ਉਹਦੇ ਵਾਸਤੇ ਜਮਾ ਤੋਹਫਾ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਵੈੜ ਵੀ ਚੰਗੀ ਹੈ, ਤੋਰਾ ਤਾਰਾ ਬਹੁਤ ਸੋਹਣਾ।
ਹਾਂ ਚਾਰ ਚਾਰ ਸੂਏ ਚੋਲੇ ਬੰਦਾ ਤਾਂ ਵੀ ਨਹੀਂ ਬੁੱਢੀ ਹੁੰਦੀ।
ਨਹੀਂ ਹੁੰਦੀ ਜੀ, ਤਿਆਰੀ ਬਹੁਤ ਚੰਗੀ ਹੈ ਸੁੱਖ ਨਾਲ ਕਰਮ ਵਾਲੀ ਦੀ, ਜਿਹੜੇ ਵੀਰ ਨੇ ਲੈ ਗਿਆ ਕੋਈ।
ਹਾਂ
ਤੇ ਬਾਈ ਜੀ ਕਿੰਨੇ ਦੇ ਦਾਂਗੇ ਜਾਇਜ਼ ਆਪਾਂ ਇਹ?
ਮੁੱਲ ਤਾਂ ਭਲਾਂ ਦੀ ਜਿੰਨਾ ਮਰਜ਼ੀ ਕਰ ਲਈਏ ਜੀ, 80 ਕਰ ਲਈਏ, 85 ਕਰ ਲਈਏ, ਇਹ ਦੋ ਘੱਟ ਹੀ ਦੇਣੀ ਆ ਬਈ ਜਮਾ।
ਹਾਂਜੀ ਹਾਂਜੀ ਹਾਂਜੀ, 80 ਚੋਂ ਜੀ ਕੋਈ ਮਾਨ ਤਾਨ?
ਹਾਂ ਜਮਾ ਮਾਨ ਤਾਨ ਕੋਈ ਛੋੜ ਹੀ ਕਰਨੀ ਹੈਗੀ, ਬਾਕੀ
ਭਾਈ ਛੋੜ ਹੀ ਆ ਇਹ ਚ ਗੱਲ।
ਠੀਕ ਹੈ, ਛੋੜ ਹੀ। ਲਓ ਬਾਈ ਜੀ, ਵੈੜ ਚੰਗੀ ਬਹੁਤ ਆ, ਤੇ ਬਾਈ ਜੀ ਹੁਣ ਇਹਨਾਂ ਦੇ ਮਾਨ ਤਾਨ ਹੀ ਹੋਣਾ 80 ਦੇ ਵਿੱਚੋਂ, ਜਿੰਨੀ ਛੋੜ ਰੱਖ ਲਓ ਜਾਂ ਮਾਨ ਤਾਨ ਰੱਖ ਲਓ, ਵੈੜ ਬਹੁਤ ਚੰਗੀ ਆ।
2000 ਆਪਾਂ ਪਹਿਲਾਂ ਹੀ ਛੱਡਤਾ। ਹਾਂ ਹਾਂ ਹਾਂਜੀ।
ਤੇ ਦੂਜਾ ਨੰਬਰ ਜੀ?
ਦੂਜਾ ਨੰਬਰ ਵੀ ਗੱਭਣ ਆ ਜੀ, ਇਹ ਵੀ ਦੂਜੇ ਸੂਏ ਗੱਭਣ ਆ ਗਈ, ਇਹਦੀ ਵੀ ਤਿਆਰੀ ਹੈਗੀ, ਸੂ ਵੀ ਸਕਦੀ ਅੱਜ ਰਾਤ ਨੂੰ ਇਹ।
ਹਾਂਜੀ, ਅੱਛਾ ਜੀ, ਅੱਛਾ ਜੀ, ਤਿਆਰ ਲੇਵਾ ਲੂਆ ਇਹ ਵੀ ਸੁੱਖ ਨਾਲ ਸੋਹਣਾ ਕਰੀ ਬੈਠੀ ਹੈ ਬਾਈ ਜੀ।
ਹਾਂ ਕੁੜੀ ਭਰੀ ਬੈਠੀ ਹੈਗੀ। ਹਾਂ ਬਸ ਤਿਆਰੀ ਇਹਦੀ ਵੀ, ਬਸ ਤਿਆਰੀ ਹੈ।
ਤੇ ਸੂਏ ਦੂਜੇ ਸੂਣਾ ਜੀ ਇਹਨੇ?
ਇਹ ਤੀਜਾ ਸੂੰਦੀ ਆ ਇਹ।
ਇਹ ਮੰਨ ਕੇ ਚੱਲ ਦੂਜਾ ਮੰਨ ਲਓ, ਤੀਜਾ ਮੰਨ ਲਓ, ਬਾਕੀ ਇੱਕ ਸੂਏ ਨਾਲ ਤਾਂ ਬੁੱਢੀ ਹੋਣ ਲੱਗੀ ਆ, ਉਹ ਆਪਣੇ
ਠੀਕ ਹੈ ਜੀ,
ਤੀਜਾ ਸੂੰਦੀ ਆ ਹੁਣ।
ਮੰਨਣ ਤੇ ਜਿਹੜਾ ਮਰਜ਼ੀ ਲਾ ਲਓ।
ਤੀਜਾ ਬਾਈ ਜੀ ਸੁੰਦੀ ਆ।
ਹਾਂ ਤੀਜਾ ਮੰਨ ਕੇ ਲਓ ਬਈ ਆਪਾਂ ਭਲਾਂ ਦੀ।
ਠੀਕ ਹੈ ਜੀ।
ਹਾਂ ਕੋਈ ਦੁੱਧ ਇਹਦਾ ਦਿੱਤਾ 25 ਕਿਲੋ ਹੋਈ, ਪਰ ਆਪਾਂ ਬਾਈ ਕਿਲੋ ਵੀ ਨਹੀਂ ਕਹਿ ਕੇ ਦਿੰਦੇ, ਅਗਲਾ ਆਪਦੀ ਸਮਝ ਨਾਲ ਲਵੇ, ਜਿਹੜੀ ਮਰਜ਼ੀ ਲੈ ਲੇ।
ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਦੱਸਿਆ ਪਹਿਲੇ ਸੂਏ ਦਾ? ਅੱਛਾ ਜੀ, ਠੀਕ ਹੈ ਜੀ। ਬਾਕੀ ਜਿਹੜਾ ਜਾਨਵਰ ਰੱਖਦਾ ਬੰਦਾ ਉਹਨੂੰ ਪਤਾ ਹੀ ਹੁੰਦਾ ਵੀ ਇੰਨਾ ਕੁ ਪਾ ਦੂਗੀ।
ਹਾਂ ਉਹ ਆਪ ਹੀ ਥੱਲੋਂ ਦੇਖ ਕੇ ਅਗਲਾ ਸਮਝ ਲਊਗਾ।
ਅੱਛਾ, 25 ਦਾ ਰਿਕਾਰਡ ਪਿਆ ਦਾ ਦੱਸਿਆ, ਹੱਕ ਹੈਗਾ ਵੀ ਬਾਈ ਜੀ ਇਹਨਾਂ ਦੁੱਧ ਪਾਉਣ ਦਾ।
ਹਾਂ 25 ਦਾ ਪਿਛਲਾ ਹੈਗਾ। ਹਾਂ ਹਾਂ ਬਹੁਤ ਜ਼ਿਆਦਾ।
ਲੇਵੇ ਲੂਵੇ ਦੀ ਤਿਆਰੀ ਸੁੱਖ ਨਾਲ ਬਹੁਤ ਚੰਗੀ ਆ, ਬਰੀਡ ਵੀ ਚੰਗੀ ਆ, ਰੰਗਬਾਜ਼ ਵੈੜ ਆ।
ਹਾਂ ਪੂਰੀ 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 ਇੱਕ ਨੰਬਰ ਜਮਾ, ਇੱਕ ਨੰਬਰ ਜਮਾ।
ਹਾਂਜੀ ਹਾਂਜੀ, ਕਿਸੇ ਵੀਰ ਦੇ ਬਾਈ ਜੀ ਪਸੰਦ ਆਏ ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ, ਵੈੜ ਬਹੁਤ ਚੰਗੀ ਆ।
ਆਇਆ ਕੱਦ ਕਾਠ ਵਾਲੀ ਹੈਗੀ ਪੂਰੀ।
ਤੀਜਾ ਸੂਆ ਸੂਣਾ ਕਰਮ ਵਾਲੀ ਨੇ। ਹਾਂਜੀ, ਵਾਲ ਢਿੱਲਾ ਹਜੇ ਵੈਸੇ ਬਹੁਤ ਪੰਗਾ।
ਹਾਂ ਇਹ ਸੁੰਦੀ ਸੁੰਦੀ ਨੇ ਕੱਢ ਜਾਣਾ ਜ਼ੋਰ ਮਾਰਦੀ ਨੇ।
ਤੇ ਹਾਂਜੀ ਹਾਂਜੀ ਹਾਂਜੀ, ਵਾਲ ਢਿੱਲਾ ਲੇਵੇ ਦੀਆਂ ਬਹੁਤ ਆ ਬਾਈ ਜੀ, ਸੂੰਦੀ ਕਰਦੀ ਨੇ ਹਜੇ ਤੁਹਾਨੂੰ ਵੀ ਪਤਾ
ਆਇਆ ਆਇਆ ਚੱਲ ਇੱਧਰ ਮੋੜ ਲੈ ਕੇ।
ਜਿੰਨਾ ਕੁ ਹੈਗਾ। ਤੇ ਸੁੱਖ ਨਾਲ ਹੁਣ ਵੀ ਚੰਗਾ ਹੀ ਆ।
ਅੱਜ ਦੀ ਰਾਤ ਕੱਢ ਗਈ ਇਹਨੇ, ਕੱਲ ਨੂੰ ਉਦੋਂ ਫਸ ਜਾਣਾ ਇਹਨੇ।
ਹਾਂਜੀ ਹਾਂ, ਕੱਲ ਨੂੰ ਵਧਾਉਣਾ ਹੀ ਆ, ਕੋਈ ਘਟਾਉਣਾ ਤਾਂ ਹੈ ਨਹੀਂਗਾ।
ਹਾਂ ਹਾਂ ਹਾਂ
ਹਾਂਜੀ, ਹੁਣ ਵੀ ਸੁੱਖ ਨਾਲ ਬਾਈ ਜੀ ਲੱਤਾਂ ਚੌੜੀਆਂ ਕਰ ਕਰਕੇ ਤੁਰਦੀ ਆ।
ਨਾ ਚੌੜੀਆਂ ਕਰਕੇ ਤੁਰਦੀ ਆ ਬਾਈ, ਪੂਰੀ ਫਸੀ ਪਈ ਆ।
ਇਸ ਟਾਈਮ ਬਾਈ ਜੀ ਪੱਟਾਂ ਦੇ ਵਿੱਚ ਲੇਵਾ ਸੁੱਖ ਨਾਲ ਗਾਂ ਦਾ ਨਹੀਂ ਆਉਂਦਾ।
ਹਾਂ ਹਾਂ
ਹਾਂਜੀ, ਚਲੋ ਮੋੜ ਲਿਓ ਬਾਈ ਜੀ।
ਆ ਜਾ
ਪੱਟਾਂ ਦੇ ਵਿੱਚ ਲੇਵਾ ਹੁਣ ਫਸਿਆ ਪਿਆ ਸੁੱਖ ਨਾਲ।
ਫਸਿਆ ਪਿਆ ਪੂਰਾ, ਥਣ ਥੁਣ ਬਹੁਤ ਚੰਗਾ,
ਫੇਸ ਕੁਆਲਿਟੀ ਵੀ ਸੋਹਣੀ ਆ, ਥਣ ਥੁਣ ਵੀ ਕਰਮ ਵਾਲੀ ਨੂੰ ਬਹੁਤ ਚੰਗਾ ਬਾਈ ਜੀ। ਕਰ ਲਓ ਚੈੱਕ। ਲਓ ਜੀ,
ਬਾਕੀ ਦੁੱਧ ਵਾਸਤੇ ਬਹੁਤ ਚੰਗੀ ਰਹੂਗੀ ਬਾਈ, ਜਿਹਨੇ ਦੁੱਧ ਤੇ ਲਾਉਣੀ ਆ ਜੀ।
ਹਾਂਜੀ, ਦੁੱਧ ਵਾਸਤੇ ਹਾਂਜੀ ਸਹੀ ਹੈ ਜੀ, ਦੁੱਧ ਖਾਤਰ ਹੀ ਲੈਂਦਾ ਜੀ ਇਹਦਾ ਜਾਨਵਰ, ਦੁੱਧ ਵਾਲਾ ਤੁਹਾਡਾ ਹੈਗਾ।
ਹਾਂ ਹਾਂ ਹਾਂ
ਚੰਗੀ ਆ ਵੈੜ, ਖੈਰ ਲੈ ਚਲੋ ਜੀ।
ਟਾਲ ਵਾਲੀ ਬਣਾ ਲਈ ਹੁਣ ਤੁਸੀਂ ਆਹ, ਹਨਾ?
ਇਹ ਪੱਕਾ ਕਰਿਆ ਥਾਂ, ਉੱਚਾ ਹੋ ਗਿਆ ਥੋੜਾ ਜਿਹਾ ਜ਼ਿਆਦੇ।
ਹਾਂਜੀ ਹਾਂਜੀ, ਠੀਕ ਹੈ, ਲੈ ਚਲੋ ਜੀ। ਤੇ ਇਹ ਬਾਈ ਜੀ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹਦਾ ਮੁੱਲ 90 ਆ ਜੀ, ਇਹ 85,000 ਦੀ ਦੇਣੀ ਆ, ਉਹਦੇ ਚ ਮਾਨਤਾਨ ਕਰ ਦਾਂਗੇ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ,
ਬੰਨੋ ਜੀ। ਵੈੜ ਬਾਈ ਜੀ ਚੰਗੀ ਆ, ਥਣ ਥੁਣ ਸੁੱਖ ਨਾਲ ਕਰਮ ਵਾਲੀ ਨੂੰ ਵੀ ਸੋਹਣਾ ਲੱਗਿਆ ਇਹਦਾ ਤੁਹਾਡਾ ਤੇ। ਅੱਛਾ ਜੀ, ਠੀਕ ਆ।
ਹਾਂ, ਇਹਨੇ ਇੱਕ ਲੱਤ ਦੀਆਂ ਖੜੀਆਂ
ਲੇਵਾ ਹਜੇ ਬਾਈ ਜੀ ਰਬੜ ਨੂੰ ਵਾਧਾ, ਢਿੱਲਾਂ ਢੁੱਲਾਂ ਭਲਾ ਭੁਲਾ ਨਹੀਂ ਪਾਈਆਂ ਵੈੜ ਨੇ, ਹਨਾ?
ਨਾ, ਭਲਾ ਨਹੀਂ, ਜਿੰਨਾ ਵੀ ਆ ਸਾਰਾ ਲੇਵਾ ਹੀ ਆ ਇਹਦਾ, ਜਿੰਨਾ ਹੀ ਆ ਸਾਰਾ ਲੇਵਾ ਹੈਗਾ ਪੂਰਾ।
ਹਾਂਜੀ ਹਾਂਜੀ, ਕੱਪੜੇ ਨੂੰ ਵਾਧਾ ਬਾਈ ਲੇਵਾ ਹਜੇ। ਸਹੀ ਹੈ ਜੀ, ਹਾਂਜੀ,
ਆ ਨਾੜਾਂ ਨੂੜਾਂ ਸਾਰੀਆਂ ਚਮਕਣੀਆਂ ਦੀਆਂ ਆ ਜਿਹੜੀਆਂ ਖੜੀਆਂ ਆਈਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜਦੋਂ ਇਹਨੇ ਜੋਸ਼ ਕਰਿਆ ਪੂਰੇ ਲੇਵੇ 'ਚ।
ਤੇ ਤੀਜਾ ਨੰਬਰ ਜੀ।
ਤੀਜਾ ਨੰਬਰ ਵੀ ਦੂਜੇ ਸੂਏ ਸੂੰਦੀ ਹੈਗੀ, ਹਜੇ ਦਿਨ ਇਹ ਕੱਢ ਸਕਦੀ ਆ, ਹਫਤਾ ਵੀ ਕੱਢ ਸਕਦੀ ਆ, ਕੋਈ 5-4 ਦਿਨ ਵੀ ਕੱਢ ਸਕਦੀ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਪੱਕੇ ਦਿਨ ਤਾਂ ਆਪਣੇ ਕਿਹੜਾ ਲਿਖੇ ਹੁੰਦੇ ਆ।
ਹਾਂ, ਪੱਕੇ ਦੇ ਦੱਸਤਾ ਮੈਂ, ਤੁਸੀਂ ਦੱਸ ਦਿੰਦੇ ਆ।
ਹਾਂ, ਜਿਵੇਂ ਅਗਲਾ ਦੱਸ ਦਿੰਦਾ ਉਵੇਂ ਆਪਾਂ।
ਹਾਂਜੀ, ਤਿਆਰੀ ਸੁੱਖ ਨਾਲ ਇਹਦੀ ਵੀ ਸੋਹਣੀ ਆ, ਲੇਵਾ ਲੂਆ ਚੰਗਾ, ਥਣ ਬਹੁਤ ਸੋਹਣੇ ਆ।
ਹਾਂ ਹਾਂ, ਹੁਣ ਤਿਆਰੀ ਕਰ ਲਾਂਗੇ।
ਥਣ ਬਾਈ ਜੀ ਮੱਝ ਵਰਗੇ ਲੱਗਿਆ ਇਹਨੂੰ ਵੀ।
ਪਰ ਇਹਨਾਂ ਵੀ ਗਾਂ ਪੂਰੀ ਵੱਡੀ ਆ ਗਈ, ਫਾਰਮ ਵਾਲੀ ਗਾਂ ਆ ਗਈ।
ਹਾਂਜੀ,
ਠੀਕ ਹੈ ਜੀ, ਆਪਾਂ ਲਈ ਆ ਗਈ ਉਹੋ ਜਿਹੇ ਘਰੋਂ, ਮੰਨ ਕੇ ਚੱਲੋ ਜਿੱਦਾਂ ਛੋਟਾ ਜਿਹਾ ਫਾਰਮ ਹੁੰਦਾ ਹੈਗਾ ਉਵੇਂ।
ਅੱਛਾ ਜੀ, ਠੀਕ ਹੈ ਜੀ।
ਹਾਂ, ਜਿਵੇਂ ਕਿਸੇ ਦੇ 20 ਗਾਈਆਂ ਰੱਖੀਆਂ ਹੁੰਦੀਆਂ ਘਰੇ, ਡੈਰੀ ਤੇ ਲਾਈਆਂ ਹੁੰਦੀਆਂ ਘਰੇ।
ਹਾਂਜੀ ਹਾਂਜੀ, ਤੇ ਇਹਦਾ ਕੀ ਰਿਕਾਰਡ ਦੱਸਿਆ ਜੀ?
ਇਹਦਾ ਰਿਕਾਰਡ ਵੀ 24-25 ਕਿਲੋ ਦਾ ਦੱਸਿਆ ਉਹਨਾਂ ਨੇ, ਪਰ ਅਗਲਾ ਆਪਦੀ ਸਮਝ ਨਾ ਲਵੇ ਜਿੰਨਾ ਮੈਂ ਚੋਲੂੰਗਾ ਸੇਵਾ ਨਾਲ, ਕਿਉਂਕਿ ਜੇ ਅਗਲੇ ਨੇ ਕੋਈ ਪਾਇਆ ਹੀ ਨਾ ਫਿਰ ਤਾਂ 2 ਕਿਲੋ ਤੋਂ ਵੀ ਰਹਿ ਸਕਦੀ ਆ।
ਅੱਛਾ ਜੀ, ਠੀਕ ਠੀਕ ਹੈ ਜੀ। ਹਾਂਜੀ, ਰਹਿ ਸਕਦੀ ਹੈ ਜੀ।
ਹਾਂ, ਜੇ ਅਗਲੇ ਨੇ ਪਾਤਾ ਕੁਛ ਤਾਂ 30 ਕਿਲੋ ਵੀ ਲੈ ਸਕਦੇ ਆ, ਦੁੱਧ ਸੇਵਾ ਦਾ।
ਹਾਂ, ਦੁੱਧ ਸੇਵਾ ਦਾ ਜੀ। ਹਾਂਜੀ, ਲਓ ਵਿਖਾ ਦਿਓ ਤੋਰ ਕੇ ਇਹਨੂੰ ਵੀ। ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਵੈੜ ਪੂਰੇ ਕੱਦ ਕਾਠ ਦੀ ਆ, ਵੱਡੀ ਵੈੜ ਆ, ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਵਾਲ ਢਿੱਲਾ ਲੇਵੇ ਦੀਆਂ ਹਜੇ ਸੁੱਖ ਨਾਲ ਬਹੁਤ ਆ, ਤੇ ਤਿਆਰੀ ਕਰਮ ਵਾਲੀ ਬਹੁਤ ਜ਼ਿਆਦਾ ਚੰਗੀ ਕਰੂਗੀ। ਲੈ ਚਲੋ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਲੈ ਚਲੋ ਜੀ। ਲਓ ਬਾਈ, ਤੋਰ ਚਾਲ ਠੀਕ ਆ ਜੀ।
ਫੁੱਲ ਫੁੱਲ ਸਾਈਜ਼ ਆ ਜਮਾ, ਮੇਰੇ ਵੇਖੋ ਤੇ ਇਹਦੇ ਮੋਢੇ ਤੱਕ ਆਉਂਦੀ ਆ।
ਹਾਂ, ਕੱਦ ਕਾਠ ਦਾ ਬਾਈ ਜੀ ਫੁੱਲ ਹੀ ਵੱਡਾ।
ਹਾਂ, 5 ਫੁੱਟ ਕੱਦ ਹੋਊਗਾ ਬਈ ਜਮਾ।
ਹਾਂ, ਛੋਟੀ ਨਹੀਂ ਗੱਲ ਲਿਓ ਬਾਈ, ਵੱਡੀ ਵੈੜ ਆ ਫਾਰਮ ਵਾਲੀ।
ਹਾਂ,
ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ।
ਬਾਕੀ ਜਿੱਦੇ ਜਮਾ ਤਿਆਰੀ ਤੋਂ ਹੀ ਨਾ ਗਾਂ, ਉਹਦੇ ਦੱਸੂਗੀ ਜਿੱਦੇ ਜਮਾ ਤਿਆਰੀ ਤੋਂ ਹੀ ਗਾਂ।
ਤੋਰ ਚਾਲ ਬਹੁਤ ਚੰਗੀ।
ਹਾਂ ਜੀ, ਅਜੇ ਤਾਂ ਕੱਚੀ ਆ ਗਾਂ, ਹਫਤਾ ਹਫਤਾ ਨਾਰਮਲੀ ਲੈ
ਠੀਕ ਆ, ਠੀਕ ਆ ਜੀ। ਹਜੇ ਹਫ਼ਤਾ ਤਾਂ ਲੈਣ ਦਾ ਹੱਕ ਹੈਗਾ ਦਾ, ਲੈ ਜੂ ਹਫ਼ਤਾ ਬਾਈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਸੋਹਣੀ ਸੁਨੱਖੀ ਵੈੜ ਆ, ਥਣ ਲੇਵਾ ਬਹੁਤ ਚੰਗਾ, ਮੂਹਰੇ ਥਣ ਦੀ ਆ ਬਾਈ ਜੀ, ਕੱਦ ਕਾਠ ਵੀ ਚੰਗਾ, ਕਾਲੀ ਡੱਬੀ ਆ। ਸੀਮਨ ਸੁਮਨ ਰਿਕਾਰਡ ਪਤਾ ਕੋਈ ਕਿ ਨਹੀਂ?
ਨਹੀਂ ਯਾਰ, ਸੀਮਨ ਕੌਰ ਦਾ ਮੰਨ ਕੇ ਚੱਲ ਵੀ ਐਵੇਂ ਕਹਿਣ ਦਾ ਕੋਈ ਫਾਇਦਾ ਨਹੀਂਗਾ।
ਹਾਂਜੀ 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 ਹਾਂਜੀ।
ਇਹ ਕੋਈ ਬਲੈਕ ਹੀ ਕੱਢ ਦੇ, ਐਵੇਂ ਆਪਾਂ ਅਗਲੇ ਨੂੰ ਕਹਿ ਦਈਏ ਵੀ ਉਹ ਲੱਗਿਆ। ਠੀਕ ਹੈ ਨਾ, ਆਪਾਂ ਇਹ ਚੀਜ਼ਾਂ ਦੇ ਆਪਾਂ ਵੜਦੇ ਨਹੀਂਗੇ ਮੇਨ।
ਆ ਜਿਹੜੀ ਦਸ ਪੱਸੀ ਨਹੀਂ ਕਰੀ ਜਿਹੜੀ ਚੀਜ਼ ਦੀ, ਜੇ ਵੱਡੀ ਵੈੜ ਆ, ਚੰਗਾ ਹੀ ਤਰਵਾਇਆ ਹੋਣਾ ਸੀਮਨ ਤਾਂ ਕਿਸੇ ਨੇ।
ਹਾਂ, ਉਹ ਅਗਲਾ ਲੱਗੇ।
ਹਾਂਜੀ ਹਾਂਜੀ ਹਾਂਜੀ, ਚੰਗਾ ਹੀ ਭਰਵਾਇਆ ਹੋਊਗਾ ਜੀ। ਵੈੜ ਚੰਗੀ ਹੈ ਨਾ, ਚੰਗੇ ਘਰੋਂ।
ਐਵੇਂ ਆਪਾਂ ਕਹਿ ਦਈਏ ਵੀ ਆਹ ਲੱਗਿਆ ਜਾਂ ਆਹ ਲੱਗਿਆ, ਕੋਈ ਫਾਇਦਾ ਨਹੀਂ ਉਹਦਾ।
ਹਾਂਜੀ ਹਾਂਜੀ, ਸਾਂਭ ਸੰਭਾਲ ਵਾਲੇ ਘਰੋਂ ਆਈ ਵੀ ਆ, ਸਮੀ ਸਮਾਈ ਵੈੜ ਆ।
ਹਾਂ
ਹਾਂਜੀ, ਚੰਗਾ ਬੰਦਾ ਚੰਗਾ ਹੀ ਭਰਵਾਉਂਦਾ ਜੀ ਟੀਕਾ।
ਹਾਂ, ਇਹ ਆ ਜਿਹੜੀ ਗੱਲ ਆ ਇੰਨੀ।
ਹਾਂਜੀ, ਤੇ ਇਹ ਬਾਈ ਜੀ ਜਾਇਜ਼ ਕਿੰਨੇ ਦੇ ਦਾਂਗੇ?
ਇਹਦਾ ਮੁੱਲ ਹੈਗਾ 90, ਉਹ ਚ ਦੋ ਹੀ ਛੱਡਣਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਜਿਹੜੀ ਜਾਇਜ਼ ਆ।
ਤੇ
ਹਾਂ, ਬਾਕੀ ਜਿੱਦੇ ਜਿੱਦੇ ਸੂਪੀ ਤਿਆਰ ਹੋ ਕੇ ਉਹਦੇ ਲੱਖ ਨੂੰ ਜਾਣੀ ਇਹਨੇ, ਵੇਚਣ ਵਾਲਾ ਬੰਦਾ ਵੀ ਇਹਨੂੰ ਹੱਥ ਪਾ ਸਕਦਾ।
ਹਾਂਜੀ, ਹਾਂ, ਉਹਦੇ ਹੱਕ ਹੈਗਾ ਵੀ ਕਿਲੋ ਹੈਗੀ ਹੈ, ਲੱਖ ਰੁਪਏ ਦੀ ਵੈੜ ਹੈਗੀ ਵੀ ਹੈ ਜੀ।
ਹਾਂ,
ਤੇ ਚੌਥਾ ਨੰਬਰ ਬਾਈ ਜੀ ਕਿੰਨੇ ਟਾਈਮ ਦੀ ਜੀ?
ਇਹ ਤੋਕੜ ਗੱਭਣ ਜੀ। ਇਹ ਪੰਜਵਾਂ ਮੰਨ ਕੇ ਚੱਲੋ ਖਤਮ ਹੋ ਗਿਆ, ਛੇਵਾਂ ਚੱਲ ਪਿਆ।
ਛੇਵਾਂ ਖਤਮ ਹੋ ਗਿਆ।
ਹਾਂ, ਦੁੱਧ 10 ਕਿਲੋ ਹੀ ਆ, 8 ਕਿਲੋ ਦੀ ਗਾਰੰਟੀ ਹੈਗੀ ਜਮਾ ਨੈਟ ਜਮਾ ਠੰਡਾ।
ਦੁੱਧ ਬਾਈ ਜੀ? ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਸੀਮਨ ਬਾਰੇ ਕੁਛ ਦੱਸਿਆ?
ਨਹੀਂ, ਇਹ ਲੱਗਿਆ ਇਹਦੇ ਐਚਐਫ ਦਾ ਹੈਗਾ, ਐ ਨਹੀਂ ਦੱਸਿਆ ਵੀ ਲੱਗਿਆ ਕਿਹੜਾ, ਉਹਨਾਂ ਕੋਲ ਸਟਰਾ ਸੀਗਾ ਉਹ ਗੁੰਮ ਗਿਆ।
ਅੱਛਾ,
ਲੱਗਿਆ ਐਚਐਫ ਦਾ ਪੂਰਾ ਵਧੀਆ ਚੰਗਾ।
ਸਟਰਾ ਗੁੰਮ ਹੋ ਗਿਆ ਜੀ।
ਹਾਂ ਹਾਂ, ਚੰਗਾ ਸੀ।
ਠੀਕ ਹੈ ਜੀ, ਸੀਮਨ ਚੰਗਾ ਲੱਗਾ। ਤੇ ਦੁੱਧ ਹੁਣ ਇਸ ਟਾਈਮ ਕਿੰਨਾ ਤਿਆਰ ਆ ਜੀ?
ਦੁੱਧ 10 ਕਿਲੋ ਆ, ਪਰ ਆਪਾਂ 8 ਕਿਲੋ ਠੰਡਾ ਦਵਾ, ਮਿਣ ਕੇ ਲੈ ਜਾਏ ਅਗਲਾ।
9-10 ਕਿਲੋ ਹੈਗਾ ਬਿਲਕੁਲ। ਠੀਕ ਹੈ ਜੀ।
ਹਾਂ, ਸੂਆ ਹੁਣ ਦੂਜੇ ਹਫ਼ਤੇ ਗੱਭਣਾ ਬਈ।
ਤੇ ਸੂਆ ਕਿਹੜਾ ਜੀ ਇਹਦਾ? ਦੂਜੇ ਹਫ਼ਤੇ ਗੱਭਣਾ ਜੀ।
ਹਾਂ ਹਾਂ, ਪਹਿਲੇ ਸੂਆ।
ਪਹਿਲਾ ਸੂਆ ਸੂਈ ਵੀ ਹੈ ਜੀ। ਲਓ ਬਾਈ ਜੀ, ਵੈੜ ਬਹੁਤ ਚੰਗੀ ਆ, ਕਲਰ ਕੁਲਰ ਇਹਦਾ ਵੀ ਬਹੁਤ ਪਿਆਰਾ ਕਰਮ ਵਾਲੀ ਦਾ, ਥਣ ਵੀ ਚਾਰ ਹੀ ਆ ਤੇ ਪੂਰੇ ਗੈਪ 'ਚ ਲੱਗੇ ਆ। ਕੋਈ ਵੀਰ ਤੋਕੜ ਗੱਭਣ ਦਾ ਸ਼ੌਕੀਨ ਹੋਵੇ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਤੋਰ ਚਾਲੇ ਦੀ ਤੁਹਾਨੂੰ ਚੈੱਕ ਕਰਾਉਣੇ ਆ ਤੇ ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ।
ਆ ਜਾ ਆ ਜਾ। ਬਾਕੀ ਜਿੱਦੇ ਟਾਈਮ ਤੇ ਗਾਂ ਹੋਈ ਨਾ, ਉਹਦੇ ਲੱਖ ਨੂੰ ਮੂੰਹ ਮਾਰਨਾ ਇਹਨੇ ਜਿੱਦੇ ਜਮਾ ਟਾਈਮ ਤੇ ਹੋਈ, ਕਿਉਂਕਿ ਗਾਂ ਹੁਣ ਟਾਈਮ ਕਿਹੋ ਜਿਹਾ ਆਈ ਜਾਂਦਾ ਨਾ ਤਾਂ ਪਸ਼ੂ ਮਿਲਦੇ ਆ, ਉਹੋ ਜਿਹੇ ਲੋਕਾਂ ਦੇ ਘਰੋਂ ਖਤਮ ਹੋਈ ਜਾਂਦੇ ਆ, ਪਾਲਦਾ ਕੋਈ ਹੈ ਨਹੀਂਗਾ।
ਹਾਂਜੀ, ਹੱਕ ਵੀ ਹੈਗਾ ਜੀ। ਹਾਂਜੀ ਹਾਂਜੀ, ਚੰਗੀ ਆ ਜੀ ਬਾਈ। ਸਹੀ ਸਹੀ ਹੈ ਜੀ। ਹਾਂਜੀ ਹਾਂਜੀ, ਬਾਕੀ ਤੋਕੜ ਗੱਭਣ ਦਾ ਮਿਲਦੀ ਵੀ ਟਾਵੀਂ ਆ ਬਾਈ ਹੁਣ।
ਚੰਗੀ ਨਹੀਂ ਮਿਲਦੀ, ਮਾੜੀਆਂ ਬਹੁਤ ਮਿਲਦੀਆਂ।
ਹਾਂਜੀ ਹਾਂਜੀ, ਸਹੀ ਹੈ ਜੀ।
ਜੇ ਮੱਥਾ ਮਾਰਨਾ ਚੰਗੀ ਤੇ ਮਾਰੋ ਐਵੇਂ ਨਾ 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 ਨਾ, ਜ਼ਿਮੀਂਦਾਰਾਂ ਦੇ ਘਰੋਂ ਲਈ ਆ ਬਈ, ਉਹਨਾਂ ਨੇ ਬਹੁਤ ਘੱਟ ਕੱਢੀ ਬਾਹਰ।
ਮੋੜ ਦਿਓ। ਬਾਹਰ ਬੂਰ ਨਹੀਂ ਕੱਢੀ ਕਿਸੇ ਨੇ ਵੈੜ ਥੋੜਾ ਜਿਹਾ ਹਨਾ। ਹਾਂਜੀ, ਲਓ ਬਾਈ ਜੀ, ਡੱਬੀ ਵੈੜ ਫੁੱਲ ਚੰਗੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੋਣਾ ਨਾਲ ਤੋਕੜ ਗੱਭਣ ਸੰਪਰਕ ਜ਼ਰੂਰ ਕਰ ਲਿਓ। ਤੋਕੜ ਗੱਭਣ ਆਪਾਂ ਨੂੰ ਵੀ ਪਤਾ ਵੀ ਬਹੁਤ ਘੱਟ ਵੈੜ ਨਿਕਲਦੀ ਆ, ਸੱਜਣਾ ਗੱਭਣਾ ਤਾਂ ਬਹੁਤ ਮਿਲ ਜਾਂਦੀਆਂ ਜੀ। ਕਿਸੇ ਜ਼ਿਮੀਂਦਾਰ ਦੇ ਘਰੋਂ ਹੀ ਆਈ ਆ, ਪਲ ਪਲੋਸ ਕੇ ਤਾਂਗੇ ਥੋੜ੍ਹੀ ਜਿਹੀ ਉਪਰਾ ਜਿਹਾ ਮੰਨਦੀ ਫਿਰਦੀ ਆ।
ਘੋੜੀ ਵਰਗੀ ਹੈ ਜੀ। ਆ ਜਾ।
ਬਾਕੀ ਬਾਈਆਂ ਕੋਲ ਤਾਂ ਆਪਾਂ ਨੂੰ ਪਤਾ ਹੀ ਆ।
ਬਾਕੀ ਇਹਦੀ ਵੱਛੀ ਸੀਗੀ ਸਾਲ ਦੀ, ਉਹਨਾਂ ਨੇ ਰੱਖ ਲਈ, ਉਹਦੇ ਕਰਕੇ ਥੋੜਾ ਜਿਹਾ ਉਪਰਾ ਜਿਹਾ ਕਰਦੀ ਆ, ਉਹਨਾਂ ਨੇ ਜੀ ਨਹੀਂ ਲਾਇਆ, ਜੀ ਨਹੀਂ ਲਾਇਆ ਇਹਨੇ ਉਹਦੇ ਕਰਕੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਚਲੋ ਤਾਂ ਫਿਰ ਰੱਖਣ ਦਾ ਹੱਕ ਵੀ ਸੀਗਾ ਜੀ ਉਹਨਾਂ ਦਾ। ਠੀਕ ਹੈ ਜੀ। ਕਿਉਂ ਬੱਚੀ ਕਿਹੜਾ ਹੁਣ ਦੁੱਧ ਚੁੰਘਦੀ ਹੋਣੀ ਵਿਚਾਰੀ।
ਵੱਛੀ ਸੀਗੀ ਨਾ ਨਾ, ਸਾਲ ਦੀ ਵੱਛੀ ਸੀਗੀ, ਇਹਦੇ ਜਿੱਡੀ ਕਰੀ ਪਈ ਆ, ਜਮਾ ਬਰਾਬਰ ਹੀ ਇਹਦੇ।
ਹਾਂਜੀ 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 ਹਾਂਜੀ, ਆ ਰੋਜ਼ ਹੀ ਤਾਂ ਅਗਲਾ ਰੱਖਦਾ ਹੀ ਆ ਜੀ।
ਹਾਂ ਹਾਂਜੀ ਹਾਂਜੀ।
ਤੇ ਇਹ ਬਾਈ ਜੀ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹਦਾ ਮੁੱਲ ਹੈਗਾ 62,000 ਰੁਪਈਆ ਜੀ।
ਅੱਛਾ ਜੀ,
ਇਹ ਦੋ ਘੱਟ 60 ਦੀ ਬਸ ਦੇਣੀ ਹੈਗੀ, ਉਦੋਂ ਬੰਦਾ ਇਹ ਨਾ ਕਹਦੇ ਵੀ ਮੈਂ 55 ਲੈ ਲਾ, 56 ਲੈ ਲਾ, ਬਸ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ ਹੱਕ ਵੀ ਹੈ ਨਹੀਂ ਬਾਈ ਇਹ ਚ ਕਹਿਣ ਦਾ, ਕਿ ਵੈੜ ਵੀ ਚੰਗੀ ਆ, ਬਾਕੀ ਚੀਜ਼ਾਂ ਵੀ ਤਿੰਨ ਅੱਜ ਵੇਖੀਏ ਤਾਂ ਦੁੱਧ ਵੀ ਆ, ਗੱਬਣ ਵੀ ਆ, ਆਪ ਵੀ ਵੈੜ ਤੇ।
ਹਾਂ, ਜਿਹੜੀ ਗੱਲ ਆ। ਹਾਂ, ਬਾਹਲਾ ਹਾਂਜੀ, ਬਹੁਤ ਕੁਛ ਆ ਇਹ 'ਚ, ਸਾਰਾ ਕੁਛ ਹੀ ਆ। ਦੁੱਧ ਵੀ ਮੰਨ ਕੇ ਚਲੋ ਪਿਆਈ ਜਾਊਗੀ, ਠੀਕ ਆ, ਡੈਰੀ ਪਾਈ ਜਾਊਗੀ 2 ਕਿੱਲੋ, ਆਪਦਾ ਖਰਚਾ ਵੀ ਮੋੜੂਗੀ।
ਹਾਂਜੀ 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 ਹਾਂਜੀ।
ਜਿੰਨੇ ਦੀ ਹੈਗੀ ਆ ਉਹਨੇ ਦਾ ਦੁੱਧ ਨੇ ਪਿਆ ਦੇਣਾ ਉਹਨੇ ਟਾਈਮ ਤੇ।
ਬਾਕੀ ਵੇ ਤੁਸੀਂ ਦੁੱਧ ਦੱਸਦੇ ਆ, 2 ਮਹੀਨੇ ਤਾਂ ਆਪਦੇ ਰੁਪਈਏ ਹੀ ਪੂਰੇ ਕਰ ਦੇਣੇ ਨੇ ਤਿੰਨਾਂ 'ਚ।
ਹਾਂ, ਪੂਰੇ ਕਰ ਦੇਣੇ ਇਹਨੇ। ਹਾਂ, ਗਾਂ ਫਰੀ ਰਹਿ ਜਾਣੀ ਜਿੰਨੇ ਦੀ ਵੀ ਆ।
ਹਾਂਜੀ ਹਾਂਜੀ, 3 ਮਹੀਨੇ ਦਾ ਚੋਊ ਚੋਊ।
3 ਮਹੀਨੇ ਹਾਂ ਨਾਰਮਲ ਚੁੰਦੇ ਆ। ਹਾਂ, ਕਰ ਹੀ ਦੇਣੇ, ਕਰ ਹੀ ਦੇਣੇ ਆ।
ਹਾਂਜੀ ਹਾਂਜੀ, ਤਿੰਨ ਟਾਈਮ ਤਾਂ ਰੁਪਈਏ ਪੂਰੇ ਆਪਦੇ ਕਰ ਹੀ ਦੇਣੇ ਆ।
ਇਹਨੇ ਦੁੱਧ ਹੋਰ ਵੀ ਵੱਧ ਜਾਣਾ ਸੇਵਾ ਨਾਲ।
ਠੀਕ ਆ ਬਾਈ ਜੀ, ਠੀਕ ਆ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ ਫਿਰ
88472 19571, 88472 19571।
ਇੱਕ ਵਾਰੀ ਫਿਰ ਦੱਸ ਦਿਓ ਜੀ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ।
ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ ਬਾਈ ਜੀ। ਵੀਡੀਓ ਬਾਈ ਜੀ ਆਪਣੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਜੀ। ਬਾਈ ਜੀ ਉਹਨਾਂ ਕੋਲੇ ਚਾਰ ਨਗ ਸੀ ਤੇ ਚਾਰੇ ਬਾਈ ਜੀ ਤੁਹਾਨੂੰ ਵਿਖਾਤੇ ਆ। ਪੂਰੇ ਸੁਨੱਖੇ, ਸੋਹਣੇ ਸੁਨੱਖੇ ਆ। ਪਹਿਲੀਆਂ ਵੈੜਾਂ ਗੱਭਣਾਂ ਤਿੰਨ ਤੇ ਇੱਕ ਤੋਕੜ ਗੱਭਣ ਆ ਬਾਈ ਜੀ।